ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਿਲਾ ਤੀਜਾ। ਹੁਕਮ ਨ ਜਾਣੈ ਬਹੁਤਾ ਰੋਵੈ, ਅੰਦਰ ਧੋਖਾ ਨੀਂਦ ਨ ਸੋਵੈ। ਜੇ ਧਨ ਖਸਮੈ ਚੱਲੈ ਰਜ਼ਾਈ, ਦਰ ਘਰ ਸ਼ੋਭਾ ਮਹਿਲ ਬੁਲਾਈ। ਨਾਨਕ ਕਰਮੀ ਇਹ ਪਤ ਇਹ ਮਤ ਪਾਈ, ਗੁਰ ਪ੍ਰਸਾਦੀ ਸੱਚ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਜੋਤ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਮਾਲਕ ਨੇ ਬੜੀ ਰਹਿਮਤ ਕਰਕੇ ਆਪਣੇ ਚਰਨਾਂ ਦੇ ਨਾਲ ਜੁੜਨ ਦਾ ਸੁਭਾਗ ਸਮਾਂ ਬਖਸ਼ਿਆ ਹੈ। ਆਓ ਇਸ ਸਮੇਂ ਨੂੰ ਉਸ ਮਾਲਕ ਦੇ ਚਰਨਾਂ ਵਿੱਚ ਲਾਉਂਦਿਆਂ ਹੋਇਆਂ ਵਿਚਾਰ ਆਰੰਭਣ ਤੋਂ ਪਹਿਲਾਂ ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਗੁਰੂ ਪਾਤਸ਼ਾਹ ਜੀ ਨੇ ਰਹਿਮਤ ਕਰਦਿਆਂ ਹੋਇਆਂ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਕਿਰਪਾ ਕਰਦਿਆਂ ਹੋਇਆਂ ਭਾਣੇ ਦੇ ਬਾਰੇ, ਹੁਕਮ ਦੇ ਬਾਰੇ, ਉਸ ਮਾਲਕ ਦੇ ਭਾਣੇ ਨੂੰ ਸਮਝਣ ਦੇ ਬਾਰੇ ਸੋਝੀ ਬਖਸ਼ਿਸ਼ ਕੀਤੀ। ਅਸਲ ਵਿੱਚ ਸੁੱਖ ਤਾਂ ਹੈ ਜੇ ਹੁਕਮ ਵਿੱਚ ਚੱਲਣਾ ਆ ਜਾਏ। ਹੁਕਮ ਦੇ ਵਿੱਚ ਆਨੰਦ ਹੈ, ਉਸ ਮਾਲਕ ਦੇ ਭਾਣੇ ਦੇ ਵਿੱਚ ਹੀ ਸੁੱਖ ਹੈ। ਸਰੀਰਕ ਦੁੱਖ ਆ ਰਹੇ ਹੋਣ, ਤੈਨੂੰ ਲੱਗਦਾ ਹੋਵੇ ਮੈਂ ਦੁਨੀਆ ਦੇ ਵਿੱਚ ਦੁਖੀ ਹਾਂ, ਪਰ ਜੇ ਸਮਝ ਆ ਜਾਏ ਵੀ ਰਜ਼ਾ ਉਸ ਮਾਲਕ ਦੀ ਹੈ, ਉਸ ਮਾਲਕ ਦੇ ਭਾਣੇ ਵਿੱਚ ਚੱਲਿਆ ਜਾ ਰਿਹਾ ਹੈ, ਸੁੱਖ ਮਾਣਨ ਵਾਲਿਆਂ ਨੇ ਸਰੀਰ ਨੂੰ ਕਸ਼ਟ ਦੇ ਕੇ ਉਹਦੇ ਭਾਣੇ ਵਿੱਚ ਸੁੱਖ ਵੇਖ ਲਿਆ। ਤੇ ਗੁਰੂ ਪਾਤਸ਼ਾਹ ਜੀ ਨੇ ਰਹਿਮਤ ਕੀਤੀ, ਜਿਹੜਾ ਹੁਕਮ ਨੂੰ ਨਹੀਂ ਸਮਝਦਾ, ਜਿਹੜਾ ਹੁਕਮ ਨੂੰ ਨਹੀਂ ਜਾਣਦਾ, ਕਹਿੰਦੇ ਉਹ ਰੋਂਦਾ ਹੈ, ਉਹ ਕਲਪਦਾ ਹੈ, ਉਹ ਦੁਖੀ ਹੁੰਦਾ ਹੈ। ਇਨਸਾਨ ਰੋਏਗਾ ਕਦੋਂ? ਜਦੋਂ ਬਹੁਤ ਜ਼ਿਆਦਾ ਦੁੱਖ ਹੈ, ਜਦੋਂ ਕਿਸੇ ਪਾਸੋਂ ਸੁੱਖ ਦੀ ਆਸ ਨਹੀਂ ਲੱਗਦੀ, ਦੁਖੀ ਹੈ। ਤੇ ਗੁਰੂ ਜੀ ਕਹਿੰਦੇ ਦੁੱਖ ਕਦੋਂ ਵਿਆਪੇਗਾ? ਜਦੋਂ ਹੁਕਮ ਤੋਂ ਬਾਹਰ ਹੀ ਹੋ ਕੇ ਚੱਲਦਾ ਹੈ, ਜਦੋਂ ਭਾਣੇ ਤੋਂ ਬਾਹਰ ਹੋ ਕੇ ਚੱਲਦਾ ਹੈ। ਇੱਕ ਪਾਸੇ ਕਿਰਪਾ ਕੀਤੀ, ਹੁਕਮ ਮੰਨਿਆ ਹੋਵੇ ਪਰਵਾਨ। ਇੱਕ ਪਾਸੇ ਆਖਿਆ ਹੁਕਮ ਮੰਨਿਆ ਤੇ ਤੂੰ ਪ੍ਰਵਾਨ ਹੋ ਜਾਣਾ ਹੈ, ਤੈਨੂੰ ਖਸਮ ਦੇ ਮਹਿਲ ਦੀ ਪ੍ਰਾਪਤੀ ਹੋ ਜਾਣੀ ਹੈ। ਨਾਲ ਇਹ ਵੀ ਆਖ ਦਿੱਤਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਇੱਕ ਪੰਕਤੀ ਦੇ ਵਿੱਚ ਆਖਿਆ ਜਿਹੜਾ ਗੁਰੂ ਦਾ ਪਿਆਰਾ ਹੈ ਉਹ ਹੁਕਮ ਦੇ ਵਿੱਚ ਚੱਲਦਾ ਹੈ। ਦੂਸਰੀ ਪੰਕਤੀ ਦੇ ਵਿੱਚ ਸਮਝਾਇਆ ਜਿਹੜਾ ਭਾਣੇ ਵਿੱਚ ਨਹੀਂ ਚੱਲਦਾ ਉਹ ਚੋਟਾਂ ਖਾਂਦਾ ਹੈ, ਭਾਵ ਕਿ ਹੁਕਮ ਤੋਂ ਬਾਹਰ ਹੀ ਹੋ ਕੇ ਰੋ ਰਿਹਾ, ਕੁਰਲਾ ਰਿਹਾ। ਸੰਸਾਰ ਦੇ ਵਿੱਚ ਵੀ ਇੱਕ ਨਿਯਮ ਬਣਿਆ ਹੋਇਆ ਹੈ, ਕੋਈ ਇਨਸਾਨ ਕਿਸੇ ਦੀ ਰਹਿਨੁਮਾਈ ਹੇਠ ਕੰਮ ਕਰਦਾ ਹੈ ਤੇ ਉਹਨੂੰ ਉਹਦਾ ਹੁਕਮ ਦੀ ਪਾਲਣਾ ਕਰਨੀ ਪੈਂਦੀ ਹੈ। ਜਦੋਂ ਉਹਦੇ ਹੁਕਮ ਤੋਂ ਬਾਹਰ ਹੀ ਹੋ ਕੇ ਚੱਲਿਆ, ਉਹਨੇ ਜਿੰਨਾ ਮਰਜ਼ੀ ਚੰਗਾ ਕੰਮ ਕਿਉਂ ਨਾ ਕੀਤਾ ਸੀ, ਜਦੋਂ ਹੁਕਮ ਤੋਂ ਬਾਹਰ ਹੀ ਹੋ ਗਿਆ, ਫਿਰ ਉਸ ਘਰ ਦੇ ਵਿੱਚ ਪ੍ਰਵਾਨ ਨਹੀਂ ਹੋਇਆ, ਉਸ ਆਪਣੀ ਨੌਕਰੀ ਤੇ ਡਿਊਟੀ ਤੇ ਪ੍ਰਵਾਨ ਨਹੀਂ ਹੋ ਸਕਿਆ। ਕਿਉਂ? ਕਿਉਂਕਿ ਦਿੱਤੇ ਹੋਏ ਹੁਕਮ ਦੀ ਪਾਲਣਾ ਨਹੀਂ ਕੀਤੀ, ਬੇਕਦਰੀ ਕਰ ਦਿੱਤੀ ਹੈ।
ਸੰਸਾਰ ਦੇ ਕੰਮਕਾਰ, ਗੁਰੂ ਪਾਤਸ਼ਾਹ ਜੀ ਦੇ ਅੱਜ ਦੇ ਬਚਨਾਂ ਨੂੰ ਪੜ੍ਹਿਆ, ਹੁਕਮ ਨਾ ਜਾਣੈ ਬਹੁਤਾ ਰੋਵੈ। ਜਿਹੜਾ ਹੁਕਮ ਨੂੰ ਨਹੀਂ ਜਾਣਦਾ, ਉਹ ਰੋਂਦਾ ਹੈ। ਸੰਸਾਰ ਦੇ ਕਾਰ ਵਿਹਾਰ, ਜ਼ਿੰਮੇਵਾਰੀਆਂ ਇਨਸਾਨ ਦੀਆਂ ਹੁਕਮ ਦੇ ਉੱਤੇ ਖਲੋਤੀਆਂ ਹੋਈਆਂ। ਦੁਨੀਆ ਦੇ ਵਿੱਚ ਇਨਸਾਨ ਕਿਸੇ ਦੇ ਹੁਕਮ ਦੀ ਪਾਲਣਾ ਨਹੀਂ ਕਰਦਾ ਤੇ ਉਹਨੂੰ ਚੋਟਾਂ ਸਹਿਣੀਆਂ ਪੈਂਦੀਆਂ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜਾ ਮੇਰਾ ਪਿਆਰਾ ਹੋਏਗਾ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਇੱਕ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਕੋਈ ਇਨਸਾਨ ਜਾਣਾ ਚਾਹੁੰਦਾ ਇੱਕ ਥਾਂ ਤੋਂ ਦੂਸਰੀ ਥਾਂ ਤੇ, ਸੜਕ ਦਾ, ਰੋਡ ਦਾ ਨਿਯਮ ਹੈ ਵੀ ਖੱਬੇ ਪਾਸੇ ਚੱਲਣਾ ਹੈ। ਖੱਬੇ ਪਾਸੇ ਚੱਲਦਾ ਹੋਇਆ ਆਪਣੇ ਮੁਕਾਮ ਤੱਕ ਪਹੁੰਚ ਸਕਦਾ ਹੈ। ਦੂਸਰੇ ਪਾਸੇ ਕੋਈ ਕਵੇ ਵੀ ਮੈਂ ਆਪਣੇ ਹੁਕਮ ਨੂੰ ਚਲਾਉਣਾ ਚਾਹੁੰਦਾ, ਮੈਂ ਤੇ ਸੱਜੇ ਪਾਸੇ ਚੱਲਾਂਗਾ, ਫਿਰ ਕਹਿੰਦੇ ਥੋੜੇ ਸਮੇਂ ਤੱਕ ਦੁਰਘਟਨਾ ਦਾ ਸ਼ਿਕਾਰ ਹੋ ਜਾਏਗਾ। ਕਿਉਂ? ਕਿਉਂਕਿ ਹੁਕਮ ਆਪਣਾ ਚਲਾਇਆ ਨਾ। ਇਨਸਾਨ ਰੱਬ ਦੇ ਚੱਲ ਰਹੇ ਹੁਕਮ ਵਿੱਚ ਵੀ ਆਪਣਾ ਇੰਟਰਫੇਅਰ ਕਰਦਾ ਹੈ, ਚਾਹੁੰਦਾ ਹੈ ਮੇਰਾ ਹੁਕਮ ਚੱਲੇ। ਗੁਰੂ ਦੇ ਹੁਕਮ ਨੂੰ ਨਹੀਂ ਮੰਨਿਆ ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਬੜਾ ਰੋਇਆ, ਰੱਬ ਕੁਛ ਕੋਲੋਂ ਖੋਹ ਕੇ ਲੈ ਗਿਆ, ਇਨਸਾਨ ਰੋਇਆ। ਤੇ ਰੱਬੀ ਹੁਕਮ ਹੈ, ਜਿਸ ਦਿਨ ਤੈਨੂੰ ਕੁਛ ਮਿਲਿਆ ਸੀ ਉਸ ਦਿਨ ਵੀ ਤੂੰ ਇੰਨਾ ਚਾਅ ਵਿੱਚ, ਖੁਸ਼ੀ ਵਿੱਚ ਕਿਉਂ ਆਇਆ? ਕਿਉਂਕਿ ਰੱਬ ਦੇ ਹੁਕਮ ਵਿੱਚ ਕੋਈ ਆਇਆ ਤੇ ਉਹਨੇ ਤੁਰ ਜਾਣਾ ਹੈ। ਪਰ ਯਾਦ ਰੱਖੀਂ, ਜਿਸ ਨੇ ਹੁਕਮ ਨਹੀਂ ਮੰਨਿਆ, ਉਹ ਕੁਰਲਾਉਂਦਾ ਹੈ, ਉਹਦੇ ਅੰਦਰ ਸੁੱਖ ਨਹੀਂ ਹੈ, ਸ਼ਾਂਤ ਨਹੀਂ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਹੁਕਮ ਨੂੰ ਮੰਨਣਾ ਸਿੱਖ। ਬੋਲੋ ਜੀ ਸਤਨਾਮ। ਇਸੇ ਕਰਕੇ ਗੁਰੂ ਜੀ ਰਹਿਮਤ ਕਰਨ ਲੱਗੇ, ਕਹਿੰਦੇ ਦੁਨੀਆ ਵਿੱਚ ਵਿਚਰਨ ਵਾਲੇ ਇਨਸਾਨ ਜੇ ਸੰਸਾਰ ਦੇ ਰਿਸ਼ਤੇ, ਸੰਸਾਰ ਦੇ ਕਾਰੋਬਾਰ ਹੁਕਮ ਤੋਂ ਬਿਨਾਂ ਕੋਈ ਨਹੀਂ ਚੱਲ ਸਕਦੇ, ਯਾਦ ਰੱਖੀਂ, ਰੱਬੀ ਹੁਕਮ ਦੀ ਵੀ ਪ੍ਰਤਪਾਲਣਾ ਕਰ, ਹੁਕਮ ਤੋਂ ਬਾਹਰ ਨਾ ਹੋ ਜਾਈਂ। ਨਹੀਂ ਤੇ ਦੇਖੀਂ ਅੰਦਰ ਧੋਖਾ ਨੀਂਦ ਨਾ ਸੋਵੈ। ਫਿਰ ਕਹਿੰਦੇ ਅੰਦਰ ਚਿੰਤਾ ਲੱਗ ਜਾਂਦੀ ਹੈ, ਸੁੱਖ ਦੀ ਨੀਂਦ ਆਉਂਦੀ ਨਹੀਂ, ਅੰਦਰ ਸ਼ਾਂਤੀ ਆਉਂਦੀ ਨਹੀਂ ਹੈ, ਦੁੱਖ ਹੈ, ਤੜਫ ਹੈ, ਤਕਲੀਫ ਹੈ। ਜਦੋਂ ਭਾਣੇ ਤੋਂ ਬਾਹਰ ਹੀ ਹੋ ਕੇ ਚੱਲਿਆ, ਰੱਬ ਨੇ ਮੈਨੂੰ ਦਿੱਤਾ ਕੀ ਹੈ, ਰੱਬ ਨੇ ਮੇਰੇ ਕੋਲੋਂ ਕੁਛ ਖੋਹ ਲਿਆ ਹੈ, ਅੰਦਰ ਚਿੰਤਾ ਲੱਗੀ ਹੋਈ ਹੈ, ਅੰਦਰ ਦੁੱਖ ਪੈਦਾ ਹੋ ਗਿਆ। ਗੁਰੂ ਦਾ ਭਾਣਾ ਇਹ ਕਹਿ ਰਿਹਾ ਸੀ, ਜੇ ਅਸੀਂ ਆਮ ਸ਼ਬਦਾਂ ਵਿੱਚ ਸਮਝੀਏ, ਜਿਹੜਾ ਸੰਸਾਰ ਤੇ ਆਇਆ ਉਹਨੇ ਦੁਨੀਆ ਤੋਂ ਤੁਰ ਜਾਣਾ ਹੈ। ਗੁਰੂ ਦਾ ਭਾਣਾ ਕਹਿ ਰਿਹਾ ਸੀ, ਭਾਣੇ ਤੋਂ ਬਾਹਰ ਹੀ ਹੋ ਕੇ ਰੋਇਆ ਤੇ ਕੁਰਲਾਇਆ, ਇਹ ਮੇਰੇ ਕੋਲੋਂ ਕਿਉਂ ਤੁਰ ਗਿਆ?
ਦੂਸਰੇ ਪਾਸੇ ਅੰਦਰ ਦੁੱਖ ਹੈ, ਚਿੰਤਾ ਪੈਦਾ ਹੋ ਗਈ, ਸਕੂਨ ਹੀ ਨਹੀਂ ਮਿਲਿਆ। ਜਿੱਥੇ ਭਾਣੇ ਵਿੱਚ ਰਹਿ ਕੇ ਰੱਬ ਦਾ ਸ਼ੁਕਰ ਕਰਨਾ ਸੀ ਨਾ, ਗੁਰੂ ਪਿਆਰਿਓ, ਇਨਸਾਨ ਭਾਣੇ ਵਿੱਚ ਰਵੇ ਤੇ ਰੱਬ ਦਾ ਸ਼ੁਕਰ ਕਰਦਾ ਹੈ। ਜਿਸ ਦਿਨ ਭਾਣੇ ਤੋਂ ਬਾਹਰ ਹੋ ਗਿਆ ਨਾ, ਉਸ ਦਿਨ ਰੱਬ ਦਾ ਸ਼ਰੀਕ ਬਣ ਗਿਆ। ਤੂੰ ਆ ਮੇਰੇ ਨਾਲ ਕੀਤਾ ਕਿਉਂ ਹੈ? ਸ਼ਰੀਕ ਕਦੋਂ ਬਣਿਆ? ਜਦੋਂ ਭਾਣੇ ਤੋਂ ਬਾਹਰ ਹੋ ਕੇ ਚੱਲਿਆ। ਜਿਸ ਦਿਨ ਭਾਣੇ ਵਿੱਚ ਸੀ, ਉਸ ਦਿਨ ਸੁੱਖ ਸੀ। ਪਰ ਗੁਰੂ ਜੀ ਕਹਿੰਦੇ, ਹੁਕਮ ਨਾ ਜਾਣੈ ਬਹੁਤਾ ਰੋਵੈ। ਹੁਕਮ ਤੋਂ ਬਾਹਰ ਹੋਇਆ, ਉਦੋਂ ਗੁਰੂ ਦਾ ਸ਼ਰੀਕ ਬਣ ਗਿਆ। ਆ ਤੁਸੀਂ ਮੇਰੇ ਨਾਲ ਕਿਉਂ ਕੀਤਾ ਹੈ? ਰੱਬ ਨੂੰ ਉਲਾਂਭੇ ਪਿਆ ਦਿੰਦਾ ਹੈ। ਅੰਦਰ ਧੋਖਾ ਹੈ, ਅੰਦਰ ਚਿੰਤਾ ਹੈ, ਸੁੱਖ ਨਹੀਂ ਹੈ। ਦੂਸਰੇ ਪਾਸੇ ਮਾਲਕ ਨੇ ਰਹਿਮਤ ਕੀਤੀ, ਕਹਿੰਦੇ ਯਾਦ ਰੱਖੀਂ, ਸ਼ੁਕਰ ਕਰ, ਸ਼ਰੀਕ ਨਾ ਬਣ। ਜੇ ਧਨ ਖਸਮੈ ਚੱਲੈ ਰਜਾਈ, ਜੋ ਜੀਵ ਇਸਤਰੀ ਆਪਣੇ ਪਤੀ ਦੇ ਖਸਮ ਦੀ ਰਜਾ ਵਿੱਚ ਚੱਲਦੀ ਹੈ, ਦਰ ਘਰ ਸ਼ੋਭਾ ਮਹਿਲ ਬੁਲਾਈ। ਪਹਿਲਾਂ ਵੀ ਪੜ੍ਹ ਰਹੇ ਸੀ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਪਰਮਾਤਮਾ ਦਾ ਮਹਿਲ, ਗੁਰੂ ਦਾ ਟਿਕਾਣਾ, ਗੁਰੂ ਦਾ ਸੁੱਖ ਆਨੰਦ ਪ੍ਰਾਪਤ ਹੋ ਜਾਣਾ ਹੈ। ਕਦੋਂ ਹੋਣਾ? ਜਦੋਂ ਉਹਦੇ ਹੁਕਮ ਦੇ ਵਿੱਚ ਚੱਲਣਾ ਆ ਗਿਆ। ਮਾਲਕ ਜੀ ਸਾਨੂੰ ਸਮਝਾ ਰਹੇ ਨੇ, ਜੀਵ ਇਸਤਰੀ ਤੈਨੂੰ ਰੱਬੀ ਹੁਕਮ ਵਿੱਚ ਚੱਲਣਾ ਆ ਜਾਏ, ਜੀਵ ਇਸਤਰੀ ਤੈਨੂੰ ਉਹਦੇ ਘਰ ਦੀ, ਤੈਨੂੰ ਸੰਸਾਰ ਵਿੱਚ ਵੀ ਮਾਣ ਸਨਮਾਨ ਮਿਲੇਗਾ, ਉਸ ਮਾਲਕ ਦੇ ਘਰ ਵਿੱਚ ਵੀ ਇੱਜ਼ਤ ਪ੍ਰਾਪਤ ਹੋਣੀ ਹੈ। ਯਾਦ ਰੱਖੀਂ, ਉਸ ਮਾਲਕ ਦੇ ਹੁਕਮ ਤੋਂ ਬਾਹਰ ਹੋ ਕੇ ਨਾ ਚੱਲੀਂ, ਉਹਦਾ ਸ਼ੁਕਰ ਕਰ ਪਲ ਪਲ ਵਿੱਚ, ਤੂੰ ਮਾਲਕਾ ਮੈਨੂੰ ਬਹੁਤ ਕੁਝ ਦਿੱਤਾ ਹੈ, ਉਹਦਾ ਸ਼ਰੀਕ ਨਾ ਬਣੀਂ। ਗੁਰੂ ਜੀ ਰਹਿਮਤ ਕਰਨ ਲੱਗੇ। ਨਾਨਕ ਕਰਮੀ ਇਹ ਮਤ ਪਾਈ, ਗੁਰ ਪ੍ਰਸਾਦੀ ਸੱਚ ਸਮਾਈ। ਮਾਲਕ ਨੇ ਕਿਰਪਾ ਕੀਤੀ, ਜੇ ਪ੍ਰਭੂ ਮਿਹਰ ਕਰੇ, ਜੇ ਮਾਲਕ ਰਹਿਮਤ ਕਰੇ, ਹੇ ਨਾਨਕ, ਗੁਰੂ ਦੀ ਬਖਸ਼ਿਸ਼ ਹੋ ਜਾਏ ਨਾ, ਗੁਰੂ ਦੀ ਮਿਹਰ ਦੇ ਪਾਤਰ ਬਣਨ ਦਾ ਯਤਨ ਕਰੇ ਇਨਸਾਨ, ਇਸ ਗੱਲ ਦੀ ਸਮਝ ਆ ਜਾਂਦੀ ਹੈ। ਗੁਰੂ ਦੀ ਕਿਰਪਾ ਨਾਲ ਫਿਰ ਉਹ ਮਾਲਕ ਦੇ ਨਾਲ ਭੇਦ ਹੋ ਜਾਂਦਾ ਹੈ, ਪਤਾ ਲੱਗ ਜਾਂਦਾ ਹੈ ਜੋ ਕੁਝ ਵੀ ਹੋ ਰਿਹਾ ਹੈ ਸਭ ਤੇਰਾ ਕੀਤਾ ਹੋ ਰਿਹਾ ਹੈ। ਮੈਂ ਜੋ ਕੁਝ ਵੀ ਦੇਖ ਰਿਹਾ ਤੇਰਾ ਹੁਕਮ ਹੈ, ਤੇਰਾ ਭਾਣਾ ਹੈ। ਮਹਿਲਾ ਤੀਜਾ। ਮਨਮੁਖ ਨਾਮ ਵਿਹੂਣਿਆ, ਰੰਗ ਕਸੁੰਬਾ ਦੇਖ ਨਾ ਭੁੱਲ, ਇਸ ਕਾ ਰੰਗ ਦਿਨ ਥੋੜਿਆ, ਸ਼ੋਸ਼ਾ ਇਸ ਦਾ ਮੁੱਲ।
ਕਹਿੰਦੇ ਮਾਇਆ ਪਿੱਛੇ ਦੌੜਨ ਵਾਲੇ ਇਨਸਾਨ, ਮਨ ਦੀ ਮਰਜ਼ੀ ਕਰਨ ਵਾਲਿਆ, ਨਾਮ ਤੋਂ ਵਿਹੂਣਾ ਮਨੁੱਖ, ਜਿਹੜਾ ਨਾਮ ਤੋਂ ਸੱਖਣਾ ਹੈ, ਜਿਸ ਨੇ ਕਦੇ ਨਾਮ ਨਾਲ ਸਾਂਝ ਨਹੀਂ ਪਾਈ, ਜਿਹਨੂੰ ਪਤਾ ਹੀ ਨਹੀਂ ਹੈ, ਜਿਹੜਾ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਕਹਿੰਦੇ ਜੀਵਨ ਵਿੱਚ ਕੀ ਕਰਨ ਆਇਆ ਸੀ, ਇਸ ਗੱਲ ਨੂੰ ਸਮਝਿਆ ਨਹੀਂ। ਹੇ ਮਨਮੁਖਾ, ਨਾਮ ਤੋਂ ਵਿਹੂਣੇ ਮਨੁੱਖ, ਰੰਗ ਕਸੁੰਭਾ ਦੇਖ ਨਾ ਭੁੱਲ। ਜਿਹੜੇ ਰੰਗ ਵਿੱਚ ਤੂੰ ਆਪਣੇ ਆਪ ਨੂੰ ਰੰਗ ਰਿਹਾ ਨਾ, ਇਹ ਕੱਚਾ ਰੰਗ ਹੈ, ਕਸੁੰਭੇ ਦੇ ਰੰਗ ਵਰਗਾ ਹੈ, ਇਹ ਮਾਇਆ ਦੇ ਪਦਾਰਥਾਂ ਦਾ ਰੰਗ ਹੈ, ਇਹ ਪਲ ਪਲ ਤੇ ਚੜ੍ਹਦਾ ਤੇ ਲਹਿੰਦਾ ਹੈ। ਜਦੋਂ ਥੋੜ੍ਹਾ ਜਿਹਾ ਕੁਛ ਕੋਲ ਆਇਆ, ਰੰਗ ਚੜ੍ਹ ਗਿਆ, ਉਦੋਂ ਆਪਣੇ ਆਪ ਨੂੰ ਆਖਦਾ, ਮੇਰੇ ਵਰਗਾ ਕੌਣ ਹੈ? ਗੁਰੂ ਪਿਆਰਿਓ, ਕਸੁੰਭੇ ਦਾ ਰੰਗ ਸੀ ਨਾ, ਤੇ ਇਨਸਾਨ ਨੂੰ ਕਿਸੇ ਨੇ ਪੁੱਛਿਆ, ਜ਼ਿੰਦਗੀ ਕਿਸ ਤਰ੍ਹਾਂ ਚੱਲ ਰਹੀ ਹੈ? ਅੱਗੋਂ ਆਖਣ ਲੱਗਿਆ, ਮਾਲਕ ਦੇ ਰੰਗ ਭਾਗ ਲੱਗੇ ਨੇ। ਨਹੀਂ, ਉਹ ਤੈਨੂੰ ਦੁਨੀਆ ਦੀ ਰੰਗਤ ਚੜ੍ਹੀ ਹੋਈ ਸੀ, ਉਹ ਤੈਨੂੰ ਮਾਇਆ ਦੇ ਪਦਾਰਥਾਂ ਦੀ ਰੰਗਤ ਚੜ੍ਹੀ ਸੀ। ਜਿਸ ਗੱਲ ਨੂੰ ਤੂੰ ਕਹਿ ਦਿੱਤਾ, ਮੈਨੂੰ ਉਸ ਮਾਲਕ ਦੇ ਰੰਗ ਭਾਗ ਲੱਗੇ ਨੇ, ਤੂੰ ਇਹ ਦੁਨੀਆ ਦੇ ਮਾਇਆ ਦੇ ਕੱਚੇ ਰੰਗਾਂ ਨੂੰ ਮਾਲਕ ਦੇ ਰੰਗ ਭਾਗ ਕਹਿ ਰਿਹਾ ਹੈ। ਪਰ ਮੇਰੇ ਮਾਲਕ ਜੀ ਕਹਿੰਦੇ, ਮਨਮੁਖ ਨਾਮ ਵਿਹੂਣਿਆ, ਰੰਗ ਕਸੁੰਭਾ ਦੇਖ ਨਾ ਭੁੱਲ। ਜਿਹੜੇ ਰੰਗ ਦੀ ਤੂੰ ਗੱਲ ਪਿਆ ਕਰਦਾ ਨਾ, ਮੈਨੂੰ ਰੰਗ ਭਾਗ ਲੱਗੇ ਨੇ, ਇਹ ਰੰਗ ਤੈਨੂੰ ਥੋੜ੍ਹੇ ਸਮੇਂ ਵਾਸਤੇ ਚੜ੍ਹੇ ਨੇ। ਜਦੋਂ ਮਾਇਆ ਕੋਲੋਂ ਖਿਸਕ ਜਾਣੀ ਹੈ, ਕਿਸੇ ਨੇ ਦੂਰ ਹੋ ਜਾਣਾ ਹੈ, ਕਿਸੇ ਰਿਸ਼ਤੇ ਨੇ ਸਾਥ ਛੱਡ ਦੇਣਾ ਨਾ, ਯਾਦ ਰੱਖੀਂ, ਇਹ ਰੰਗ ਬਹੁਤ ਛੇਤੀ ਉਤਰ ਜਾਣਾ ਹੈ। ਰੱਬ ਦੇ ਨਾਮ ਦੇ ਵਿੱਚ ਰੰਗਿਆ ਜਾ, ਮਜੀਠ ਵਾਲਾ ਪੱਕਾ ਰੰਗ ਚੜ੍ਹ ਜਾਏ, ਜਿਹੜਾ ਫਿਰ ਕਦੇ ਲਹਿੰਦਾ ਨਹੀਂ ਹੈ। ਰੱਬੀ ਪਿਆਰਿਆਂ ਨੂੰ ਪੁੱਛ ਕੇ ਦੇਖ, ਉਹਨਾਂ ਨੇ ਆਪਣੀ ਕਾਇਆ ਨੂੰ, ਆਪਣੇ ਜੀਵਨ ਨੂੰ ਗੁਰੂ ਦੇ ਨਾਮ ਨਾਲ ਰੰਗਿਆ ਸੀ। ਉਹਨਾਂ ਨੇ ਆਖਿਆ ਸੀ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਗੁਰੂ ਉਹਨਾਂ ਦੇ ਕੋਲ ਹੈ। ਫਿਰ ਉਹਨਾਂ ਨੇ ਦੁੱਖ ਸੁੱਖ ਵਿੱਚ ਪੁਕਾਰਿਆ ਵੀ ਗੁਰੂ ਨੂੰ ਸੀ, ਮਾਲਕਾ, ਐਸਾ ਰੰਗ ਚੜ੍ਹਿਆ ਹੋਇਆ ਹੈ, ਤੇਰਾ ਪਿਆਰਾ ਕਿਤੇ ਦੁੱਖ ਵੇਖ ਕੇ ਡੋਲ ਨਾ ਜਾਏ। ਇਹ ਸੀ ਪੱਕਾ ਰੰਗ। ਬੋਲੋ ਜੀ ਸਤਨਾਮ। ਉਹਨਾਂ ਨੂੰ ਚੜ੍ਹਿਆ ਹੋਇਆ ਸੀ ਰੱਬ ਦੇ ਨਾਮ ਦਾ ਰੰਗ। ਉਹ ਆਖ ਸਕਦੇ ਸੀ ਮਾਲਕ ਦੇ ਰੰਗ ਭਾਗ ਲੱਗੇ ਹੋਏ ਐ। ਗੁਰੂ ਦੇ ਨਾਮ ਤੋਂ ਸੱਖਣਾ ਮਨੁੱਖ ਹੋਵੇ, ਆਖੇ ਮਾਲਕ ਦੇ ਰੰਗ ਭਾਗ ਲੱਗੇ ਨੇ। ਇਹ ਵਿਚਾਰਾ ਇਨਸਾਨ ਤੇ ਮਾਇਆ ਦੇ ਪਦਾਰਥਾਂ ਨੂੰ ਮਾਲਕ ਦੇ ਰੰਗ ਭਾਗ ਕਹਿ ਰਿਹਾ ਹੈ। ਗੁਰੂ ਜੀ ਕਹਿੰਦੇ ਥੋੜ੍ਹੇ ਸਮੇਂ ਵਾਸਤੇ ਹੈ। ਇਹਦਾ ਰੰਗ ਕਿੰਨਾ ਕੁ ਹੈ? ਕਹਿੰਦੇ ਬਹੁਤ ਥੋੜ੍ਹਾ ਹੈ ਭਾਈ, ਸ਼ੋਸ਼ਾ ਇਸ ਦਾ ਮੁੱਲ, ਇਹਦਾ ਕੋਈ ਮੁੱਲ ਵੀ ਨਹੀਂ ਹੈ, ਕੋਈ ਇਹਦਾ ਚੰਗਾ ਮੁੱਲ ਨਹੀਂ ਹੈ। ਇਹ ਤੇ ਏਦਾਂ ਹੀ ਸਮਾਂ ਬਤੀਤ ਕਰ ਰਿਹਾ ਤੂੰ। ਦੂਜੈ ਲੱਗੇ ਪਚ ਮੁਏ ਮੂਰਖ ਅੰਧ ਗਵਾਰ। ਮੂਰਖ ਮਾਇਆ ਵਿੱਚ ਸਮਾਂ ਗੁਲਤਾਨ ਕਰਨ ਵਾਲੇ, ਗਵਾਰ ਇਨਸਾਨ, ਤੂੰ ਦੂਜੇ ਪਾਸੇ ਲੱਗ ਕੇ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਦੂਜੇ ਪਾਸੇ ਲੱਗ ਕੇ ਮਾਇਆ ਦੇ ਪਦਾਰਥਾਂ ਵਿੱਚ ਪੈ ਕੇ ਇਸ ਮੂਰਖ ਨੇ ਆਪਣੀ ਜ਼ਿੰਦਗੀ ਦੇ ਸੋਹਣੇ ਪਲਾਂ ਨੂੰ ਗਵਾ ਲਿਆ। ਪਰ ਦੂਸਰੇ ਪਾਸੇ ਕੀ ਆਖਿਆ?
ਭਗਤੀ ਰੰਗ ਨਾ ਉਤਰੈ, ਸਹਿਜੇ ਰਹੈ ਸਮਾਏ। ਜਿਨ੍ਹਾਂ ਦੇ ਉੱਤੇ ਭਗਤੀ ਦਾ ਰੰਗ ਚੜ੍ਹ ਗਿਆ ਨਾ, ਉਹ ਕਦੇ ਵੀ ਉਤਰਿਆ ਨਹੀਂ। ਉਹ ਸਹਿਜ ਦੇ ਵਿੱਚ ਸਮਾ ਗਏ ਨੇ ਗੁਰੂ ਦੇ ਨਾਲ। ਐਸਾ ਰੰਗ ਲੱਗਿਆ ਉਹਨਾਂ ਨੂੰ। ਮਾਇਆ ਦੇ ਪਦਾਰਥਾਂ ਨੇ ਨਾ ਰੰਗ ਲਾਹੁਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਨਾ ਜਾਇਦਾਦਾਂ ਜੰਗੀਰਾਂ ਦੇ ਦਿੱਤੀਆਂ ਜਾਣਗੀਆਂ, ਤੁਹਾਨੂੰ ਸੋਹਣੇ ਸੋਹਣੇ ਬੰਗਲੇ ਦੇ ਦਿੱਤੇ ਜਾਣਗੇ, ਤੁਹਾਨੂੰ ਰਾਜ ਭਾਗ ਦੇ ਮਾਲਕ ਬਣਾ ਦਿੱਤਾ ਜਾਏਗਾ, ਤੁਹਾਨੂੰ ਡੋਲੇ ਦੇ ਦਿੱਤੇ ਜਾਣਗੇ। ਗੁਰੂ ਪਿਆਰਿਓ, ਐਸਾ ਰੰਗ ਚੜ੍ਹਿਆ ਸੀ ਨਾ, 7-7 ਸਾਲ ਦੀ, 9-9 ਸਾਲ ਦੀ ਲਗਭਗ ਉਮਰ ਹੈ, ਉਸ ਉਮਰ ਵਿੱਚ ਵੀ ਐਸਾ ਰੰਗ ਚੜ੍ਹਿਆ ਹੋਇਆ ਹੈ, ਜਿਸ ਰੰਗ ਦੀ ਗੱਲ ਮੇਰੇ ਮਾਲਕ ਨੇ ਇਸ ਸ਼ਬਦ ਦੇ ਵਿੱਚ ਕੀਤੀ ਹੈ ਕਿ ਜਿਨ੍ਹਾਂ ਨੂੰ ਗੁਰੂ ਦੇ ਨਾਮ ਦਾ ਰੰਗ ਚੜ੍ਹਿਆ ਹੈ, ਭਗਤੀ ਰੰਗ ਨਾ ਉਤਰੈ, ਐਸਾ ਭਗਤੀ ਦਾ ਰੰਗ ਚੜ੍ਹਿਆ ਨਾ, ਉਹਨਾਂ ਨੇ ਸਭ ਕੁਝ ਇਨਕਾਰ ਕਰ ਦਿੱਤਾ। ਨਹੀਂ, ਇਹ ਸੁੱਖ ਕੁਝ ਪਲਾਂ ਵਾਸਤੇ ਹੈ। ਕੀ ਹੈ, ਜੇ ਤੁਹਾਡੇ ਕੋਲ ਜੰਗੀਰਾਂ ਜਾਇਦਾਦਾਂ ਲੈ ਲਈਆਂ ਜਾਣ, ਡੋਲੇ ਲੈ ਲਏ ਜਾਣ, ਸੋਹਣੇ ਸੋਹਣੇ ਬੰਗਲੇ ਤੇ ਰਾਜ ਭਾਗ ਲੈ ਲਿਆ ਜਾਵੇ, ਕੀ ਗੱਲ ਫਿਰ ਮੌਤ ਨਹੀਂ ਆਉਣੀ? ਜੇ ਮੌਤ ਆਉਣੀ ਹੈ, ਫਿਰ ਗੁਰੂ ਤੋਂ ਬੇਮੁਖ ਹੋ ਕੇ ਜ਼ਿੰਦਗੀ ਨੂੰ ਕਿਉਂ ਬਤੀਤ ਕੀਤਾ ਜਾਵੇ? ਉਹਨਾਂ ਨੂੰ ਚੜ੍ਹਿਆ ਸੀ ਭਗਤੀ ਦਾ ਰੰਗ, ਉਹਨਾਂ ਨੂੰ ਪੱਕਾ ਰੰਗ ਲੱਗਿਆ ਸੀ, ਉਹ ਲਾਲ ਰੰਗ, ਉਹ ਗੁਰੂ ਦੇ ਸ਼ਬਦ ਦਾ ਰੰਗ ਜਿਹੜਾ ਬੜੇ ਵੱਡੇ ਭਾਗਾਂ ਦੇ ਨਾਲ ਲੱਗਦਾ ਹੈ। ਜਿਸ ਰੰਗ ਨੂੰ ਨੀਹਾਂ ਪਰਖ ਗਈਆਂ, ਜਿਸ ਰੰਗ ਨੂੰ ਆਰਿਆਂ ਰੰਬੀਆਂ ਨੇ ਪਰਖ ਲਿਆ, ਜਿਸ ਰੰਗ ਨੂੰ ਤੱਤੀਆਂ ਤਵੀਆਂ ਨੇ, ਅੱਗ ਨੇ ਪਰਖ ਲਿਆ, ਉਹ ਰੰਗ ਕਦੇ ਵੀ ਉਤਰਿਆ ਨਹੀਂ ਹੈ। ਬੋਲੋ ਜੀ ਸਤਨਾਮ। ਗੁਰੂ ਜੀ ਰਹਿਮਤ ਕਰਨ ਲੱਗੇ, ਕਹਿੰਦੇ, ਬਿਸ਼ਟਾ ਅੰਦਰ ਕੀਟ ਸੇ ਪਏ ਪਚੈ ਵਾਰੋ ਵਾਰ। ਕਹਿੰਦੇ ਜਿਸ ਤਰ੍ਹਾਂ ਗੰਦਗੀ ਦਾ ਕੀੜਾ ਨਾ, ਉਹ ਉੱਥੇ ਜਿਹੇ ਰਹਿ ਕੇ ਜੀਵਨ ਬਤੀਤ ਕਰ ਲੈਂਦਾ ਹੈ, ਵਾਰ-ਵਾਰ ਡਿੱਗਦਾ ਹੈ। ਮਾਇਆ ਦੇ ਵਿੱਚ ਪੈਣ ਵਾਲੇ ਇਨਸਾਨ ਦੀ ਹਾਲਤ ਗੁਰੂ ਨੇ ਬਿਆਨ ਕੀਤੀ। ਨਾਨਕ ਨਾਮ ਰਤੇ ਸੇ ਰੰਗੁਲੇ, ਗੁਰ ਕੈ ਸਹਿਜ ਸੁਭਾਏ। ਹੇ ਨਾਨਕ, ਜਿਹੜੇ ਨਾਮ ਦੇ ਵਿੱਚ ਰਤੇ ਹੋਏ ਹੈ ਨਾ, ਉਹ ਅਸਲ ਵਿੱਚ ਰੰਗਲੇ ਹੈ, ਉਹਨਾਂ ਨੂੰ ਉਹ ਪੱਕਾ ਰੰਗ ਲੱਗ ਗਿਆ ਹੈ। ਗੁਰੂ ਦੇ ਭਾਣੇ ਵਿੱਚ, ਉਹ ਗੁਰੂ ਦੇ ਹੁਕਮ ਵਿੱਚ ਚੱਲ ਕੇ ਉਹਨਾਂ ਨੇ ਆਪਣੇ ਆਪ ਨੂੰ ਰੰਗ ਲਿਆ ਹੈ। ਪੌੜੀ। ਸਿਸ਼ਟ ਉਪਾਈ ਸਭ ਤੁਧ ਆਪੇ ਰਿਜ਼ਕ ਸੰਬਾਹਿਆ, ਇਕ ਵਲ ਛਲ ਕਰ ਕੈ ਖਾਵੰਦੇ ਮੂੰਹੋਂ ਕੂੜ ਕੁਸਤ ਤਿਨੀ ਢਾਹਿਆ।
ਕਹਿੰਦੇ ਤੁਸੀਂ ਆਪ ਹੀ ਸੰਸਾਰ ਨੂੰ ਪੈਦਾ ਕੀਤਾ ਹੈ ਤੇ ਮਾਲਕ ਜੀ ਆਪ ਹੀ ਸਭ ਨੂੰ ਰਿਜ਼ਕ ਦੇ ਰਹੇ ਹੋ, ਸਭਨਾਂ ਦੀ ਪ੍ਰਤਪਾਲਣਾ ਕਰ ਰਹੇ ਹੋ। ਕਿੱਥੇ ਕਿੱਥੇ ਜੀਵ ਹੈ, ਤੁਹਾਡੀ ਨਜ਼ਰ ਵਿੱਚ ਹਰ ਕੋਈ ਹੈ ਨਾ। ਤੁਹਾਡਾ ਰਾਜ ਭਾਗ, ਤੁਹਾਡੇ ਭੰਡਾਰ ਐਸੇ ਨੇ, ਤੁਸੀਂ ਇਹਨਾਂ ਭੰਡਾਰਾਂ ਵਿੱਚ ਇੱਕ ਵਾਰ ਪਾ ਦਿੱਤਾ, ਇਹ ਮੁੱਕ ਨਹੀਂ ਰਹੇ। ਤੇ ਤੁਹਾਡੀ ਨਜ਼ਰ ਐਸੀ ਹੈ, ਤੁਸੀਂ ਸੰਸਾਰ ਦੇ ਵਿੱਚ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ, ਧਰਤੀ ਆਕਾਸ਼ ਵਿੱਚ ਪੱਥਰਾਂ ਵਿੱਚ ਰਹਿਣ ਵਾਲਿਆਂ ਨੂੰ ਆਪ ਪਾਲ ਰਹੇ ਹੋ। ਤੁਹਾਡਾ ਦਿੱਤਾ ਹੋਇਆ ਰਿਜ਼ਕ ਕਿਸੇ ਜੀਵ ਕੋਲ ਮੁੱਕਦਾ ਨਹੀਂ। ਕਹਿੰਦੇ ਕੈਸੀ ਕਿਰਪਾ ਕੀਤੀ। ਪਰ ਇੱਕ ਉਹ ਜੀਵ ਨੇ ਜਿਹੜੇ ਵਲ ਛਲ ਕਰਕੇ ਖਾਵਦੇ। ਕਹਿੰਦੇ ਕਈ ਐਸੇ ਨੇ ਉਹ ਖਾ ਵੀ ਰਹੇ ਨੇ, ਪਰ ਵਲ ਛਲ ਕਰਕੇ ਉਹਨਾਂ ਦੇ ਅੰਦਰ ਕੁਛ ਹੋਰ ਚੱਲਦਾ ਹੈ। ਤੇਰਾ ਸ਼ੁਕਰ ਕਦੇ ਵੀ ਨਹੀਂ ਕੀਤਾ, ਸਗੋਂ ਆਖਦੇ ਨੇ ਦਿੱਤਾ ਕੀ ਹੈ। ਮੂੰਹੋਂ ਕੂੜ ਕੁਸੱਤ ਤਿਨੀ ਢਾਇਆ, ਪਤਾ ਨਹੀਂ ਮੂੰਹ ਵਿੱਚੋਂ ਕੀ ਕੁਛ ਬੋਲਦੇ ਨੇ। ਰੱਬ ਨੇ ਕੀ ਦਿੱਤਾ ਹੈ? ਮਾਲਕ ਨੇ ਕੁਛ ਨਹੀਂ ਦਿੱਤਾ। ਹੁਕਮ ਦੇ ਵਿੱਚ ਚੱਲਣਾ ਨਹੀਂ ਆਇਆ, ਦਾਤਾਂ ਲੈ ਕੇ ਵੀ ਗੁਰੂ ਪਾਤਸ਼ਾਹ ਜੀ ਦਾ ਸ਼ੁਕਰ ਨਹੀਂ ਕੀਤਾ। ਆਖਦੇ ਨੇ ਉਸ ਮਾਲਕ ਨੇ ਸਾਨੂੰ ਕੀ ਦਿੱਤਾ ਹੈ। ਤੇ ਗੁਰੂ ਜੀ ਕਹਿੰਦੇ ਐਸਿਆਂ ਦੀ ਹਾਲਤ ਹੈ, ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਗੁਰੂ ਜੀ ਕਹਿੰਦੇ ਉਹ ਵੀ ਸ੍ਰਿਸ਼ਟੀ ਦੇ ਵਿੱਚ ਹੀ ਵਸਣ ਵਾਲੇ ਲੋਕ ਨੇ ਨਾ, ਜਿਹੜੇ ਲੈ ਲੈ ਕੇ ਤੇਰੇ ਘਰ ਵਿੱਚੋਂ ਮੁੱਕਰ ਗਏ, ਤੇ ਕਈ ਮੂਰਖ ਖਾ ਵੀ ਰਹੇ ਨੇ ਤੇ ਖਾ ਕੇ ਵੀ ਆਖਦੇ ਨੇ ਰੱਬਾ ਤੂੰ ਤੇ ਸਾਨੂੰ ਕੁਛ ਦਿੱਤਾ ਹੀ ਨਹੀਂ ਹੈ। ਬੋਲੋ ਜੀ ਸਤਨਾਮ। ਖਾਂਦੇ ਹੋਏ ਵੀ ਆਖ ਰਹੇ ਨੇ ਤੂੰ ਸਾਨੂੰ ਕੀ ਦਿੱਤਾ ਹੈ। ਗੁਰੂ ਜੀ ਕਹਿੰਦੇ ਨੇ ਸੱਚ ਹੈ, ਐਸੇ ਕਿਰਤਘਣ ਨੇ ਜਿਹੜੇ ਉਸ ਮਾਲਕ ਕੋਲੋਂ ਲੈ ਕੇ ਉਹਦਾ ਸ਼ੁਕਰ ਨਹੀਂ ਕਰਦੇ, ਭੁੱਲ ਜਾਂਦੇ ਨੇ ਮਾਲਕਾ ਤੂੰ ਦਿੱਤਾ ਕੀ ਹੈ। ਤੇ ਉਹਨਾਂ ਦੀ ਹਾਲਤ ਹੈ, ਤੇਰਾ ਕੀਤਾ ਜਾਤੋ ਨਹੀਂ, ਮੈਨੋ ਜੋਗ ਕੀਤੋਈ। ਕੀ ਕੁਛ ਮਾਲਕ ਨੇ ਦਿੱਤਾ, ਉਹਨਾਂ ਨੇ ਮਾਲਕ ਦੇ ਕੀਤੇ ਹੋਏ ਨੂੰ ਜਾਣਿਆ ਹੀ ਨਹੀਂ ਹੈ। ਗੁਰੂ ਜੀ ਰਹਿਮਤ ਕਰਨ ਲੱਗੇ, ਤੁਧ ਆਪੇ ਭਾਵੈ ਸੋ ਕਰੈ, ਤੁਧ ਓਤੈ ਕਾਮ ਓਏ ਲਾਇਆ। ਜੋ ਤੈਨੂੰ ਚੰਗਾ ਲੱਗਦਾ ਨਾ, ਤੂੰ ਹੀ ਕਰ ਰਿਹਾ ਮਾਲਕਾ। ਸੰਸਾਰ ਦੀ ਸ੍ਰਿਸ਼ਟੀ ਵਿੱਚ ਤੇਰਾ ਹੁਕਮ ਚੱਲਦਾ ਹੈ। ਤੂੰ ਕਿਰਪਾ ਕੀਤੀ, ਜਿਹੜਾ ਤੇਰੀ ਮਿਹਰ ਦੀ ਨਜ਼ਰ ਨਹੀਂ ਪ੍ਰਾਪਤ ਕਰ ਸਕਿਆ, ਤੇਰੀ ਰਹਿਮਤ ਵਿੱਚ ਨਹੀਂ ਜੁੜ ਸਕਿਆ, ਉਹ ਤੇਰੇ ਹੁਕਮ ਵਿੱਚ ਰਹਿ ਕੇ ਇਹ ਸਭ ਕੁਝ ਕਰੀ ਜਾ ਰਿਹਾ ਹੈ। ਇਕਨਾ ਸੱਚ ਬੁਝਾਇਓਨ ਤਿਨਾ ਅਤੁੱਟ ਭੰਡਾਰ ਦੇਵਾਇਆ। ਕੋਈ ਉਹ ਵੀ ਨੇ ਜਿਹੜੇ ਤੇਰੇ ਨਾਲ ਅੰਦਰ ਤੋਂ ਜੁੜਦੇ ਨੇ ਨਾ, ਉਹਨਾਂ ਨੂੰ ਐਸੇ ਭੰਡਾਰ ਬਖਸ਼ ਦੇਣਾ ਤੂੰ, ਐਸੀ ਕਿਰਪਾ ਕਰ ਦੇਣਾ, ਉਹ ਭੰਡਾਰ ਜਿਹੜੇ ਕਦੇ ਮੁੱਕਣ ਵਾਲੇ ਨਹੀਂ ਹੈ। ਹਰ ਚੇਤ ਖਾਹੀ ਤਿਨਾ ਸਫਲ ਹੈ, ਅਚੇਤਾ ਹੱਥ ਤਡਾਇਆ। ਜਿਹੜੇ ਤੇਰਾ ਨਾਮ ਜਪਦੇ ਨੇ ਨਾ,
ਉਹਨਾਂ ਦਾ ਜ਼ਿੰਦਗੀ ਵਿੱਚ ਆਉਣਾ ਸਫਲ ਹੈ। ਉਹ ਤੇਰੇ ਕੋਲ ਬਹੁਤ ਕੁਝ ਪ੍ਰਾਪਤ ਕਰਕੇ ਲੈ ਗਏ, ਉਹਨਾਂ ਨੂੰ ਅੰਦਰ ਦਾ ਸੁੱਖ ਮਿਲ ਗਿਆ। ਤੇ ਜਿਨ੍ਹਾਂ ਨੇ ਤੇਰਾ ਨਾਮ ਨਹੀਂ ਜਪਿਆ, ਜਿਹੜੇ ਤੇਰੇ ਹੋ ਕੇ ਨਹੀਂ ਰਹੇ, ਉਹ ਥਾਂ ਥਾਂ ਹੱਥ ਅੱਡਦੇ ਫਿਰਦੇ ਨੇ। ਜਿਹੜੇ ਇੱਕ ਗੁਰੂ ਦੇ ਹੋ ਗਏ, ਗੁਰੂ ਨੇ ਸਾਰੀਆਂ ਲੋੜਾਂ ਪੂਰੀਆਂ ਕਰ ਦਿੱਤੀਆਂ ਨੇ। ਗੁਰੂ ਨੇ ਆਪਣੇ ਘਰ ਵਿੱਚੋਂ ਸਭ ਤੋਂ ਵੱਡਾ ਤੇ ਇਹ ਹੈ ਸਬਰ ਸੰਤੋਖ ਦੇ ਦਿੱਤਾ ਹੈ। ਜਿੰਨਾ ਹੈ ਉਹਦੇ ਵਿੱਚ ਜੀਣਾ ਆ ਗਿਆ, ਬਹੁਤੀਆਂ ਆਸਾਵਾਂ ਨਹੀਂ ਰਹੀਆਂ, ਮਨ ਦੀਆਂ ਇੱਛਾ ਨਹੀਂ ਰਹੀਆਂ। ਤੇ ਗੁਰੂ ਜੀ ਐਸੀ ਰਹਿਮਤ ਕਰਕੇ ਸਾਨੂੰ ਜੀਵਨ ਦੀ ਜੁਗਤੀ ਸਮਝਾਉਂਦੇ ਨੇ, ਹਰ ਵੇਲੇ ਸ਼ੁਕਰ ਵਿੱਚ ਰਹਿ ਕੇ, ਸਬਰ ਵਿੱਚ ਰਹਿ ਕੇ ਮਾਲਕ ਦਾ ਧੰਨਵਾਦ ਕਰ ਦਿੱਤੀਆਂ ਹੋਈਆਂ ਦਾਤਾਂ ਦਾ। ਤੇ ਗੁਰੂ ਜੀ ਰਹਿਮਤ ਕਰਨ ਲੱਗੇ, ਅੰਤ ਨੂੰ ਕਿਰਪਾ ਕੀਤੀ, ਕਹਿੰਦੇ ਤੇਰੇ ਭੰਡਾਰ ਬੜੇ ਅਖੁੱਟ ਨੇ, ਜਿਹੜੇ ਕਦੇ ਮੁੱਕਦੇ ਨਹੀਂ, ਪਰ ਜਿਹੜੇ ਤੇਰੇ ਨਾਮ ਦੇ ਨਾਲ ਜੁੜੇ ਐ ਉਹਨਾਂ ਨੂੰ ਇਸ ਭੰਡਾਰ ਦੀ ਪ੍ਰਾਪਤੀ ਹੋ ਗਈ। ਤੇ ਜਿਨ੍ਹਾਂ ਨਹੀਂ ਜਪਿਆ ਉਹ ਥਾਂ ਥਾਂ ਹੱਥ ਅੱਡਦੇ ਫਿਰਦੇ ਨੇ। ਉਹ ਇਸ ਘਰ ਵਿੱਚੋਂ ਵੀ ਆਖਦੇ ਨੇ ਮੈਨੂੰ ਕੁਛ ਨਹੀਂ ਮਿਲਿਆ, ਕੋਈ ਹੋਰ ਆਸ ਲਾ ਲਈ ਹੈ, ਉੱਥੋਂ ਵੀ ਸੱਖਣੇ ਮੁੜ ਆਏ ਨੇ। ਪਤਾ ਨਹੀਂ ਗੁਰੂ ਜੀ ਕਿੱਥੇ ਕਿੱਥੇ ਦਰ ਦਰ ਤੇ ਭਟਕਦੇ ਫਿਰਦੇ ਨੇ। ਜਿਨ੍ਹਾਂ ਨੂੰ ਤੇਰੇ ਘਰ ਵਿੱਚੋਂ ਸਬਰ ਨਹੀਂ ਨਾ ਆਇਆ, ਜਿਨ੍ਹਾਂ ਨੂੰ ਇਹ ਸਮਝ ਨਹੀਂ ਆਈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸੱਚੇ ਸਾਹਿਬਾ ਤੇਰੇ ਘਰ ਵਿੱਚ ਕੀ ਨਹੀਂ ਹੈ, ਤੇਰੇ ਘਰ ਵਿੱਚ ਸਭ ਕੁਝ ਹੈ। ਪਰ ਸੱਚ ਇਹ ਹੈ, ਜਿਸ ਦਿਨ ਸੇਵਕ ਬਣ ਕੇ ਮੰਗਣਾ ਆ ਗਿਆ, ਉਸ ਦਿਨ ਮਾਲਕ ਦੇ ਘਰ ਵਿੱਚ, ਘਰ ਵਿੱਚੋਂ ਰਹਿੰਦਿਆਂ ਹੋਇਆਂ ਮਿਲਿਆ ਹੋਇਆ ਦੁੱਖ ਵੀ ਸੁੱਖ ਦੇ ਬਰਾਬਰ ਲੱਗਣ ਲੱਗ ਪੈਣਾ। ਜਿਸ ਦਿਨ ਸੇਵਕ ਬਣਨਾ ਆ ਗਿਆ, ਉਸ ਦਿਨ ਥੋੜੇ ਵਿੱਚੋਂ ਵੀ ਬਹੁਤਾ ਨਜ਼ਰ ਆਉਣ ਲੱਗ ਜਾਣਾ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਅਰਦਾਸ ਕਰੀਏ, ਮਾਲਕ ਜੀ ਸਾਨੂੰ ਸਭਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਜੋ ਵੀ ਸ਼ਬਦ ਦੀ ਵਿਚਾਰ ਕਰਦੇ ਹਾਂ, ਸੁਣਦੇ ਹਾਂ, ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਮਾਲਕ ਜੀ ਸਾਡੇ ਜੀਵਨ ਦੀ ਪੂੰਜੀ ਬਣ ਜਾਏ, ਸ਼ਬਦ ਦੇ ਅਨੁਸਾਰ ਹੀ ਸਾਨੂੰ ਜੀਵਨ ਜਿਉਣਾ ਆ ਜਾਵੇ। ਕੋਟਾਨ ਕੋਟ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ। ਵਿਚਾਰ ਕਰਦਿਆਂ ਪਾਸੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।